ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਤੇ ਲੋ ਜੀ, ਹਾਜ਼ਰ ਅੱਜ ਨਵੀਂ ਅਪਡੇਟ ਦੇ ਨਾਲ Amritpal Singh Mahron ਤੋਂ ਰਿਲੇਟਡ ਅੱਜ ਦੀ ਅਪਡੇਟ ਆ। ਸਭ ਤੋਂ ਪਹਿਲਾਂ ਤੇ ਅਸੀਂ ਅਪਡੇਟ ਦੇਖ ਲੈਂਦੇ ਆ, ਫਿਰ ਇਸ ਦੇ ਵਿਚਾਰ ਸਾਂਝੇ ਕਰਦੇ ਆ ਤੇ ਰਹਿਣਾ ਤੁਸੀਂ ਸਾਡੇ ਨਾਲ। Let get start.
Start.
ਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh Mahron ਸਰੈਂਡਰ ਕਰਨ ਜਾ ਰਹੇ ਨੇ ਔਰ ਦੂਜੇ ਪਾਸੇ ਅਮਨੀਤ ਕੌਂਡਲ ਬਠਿੰਡਾ ਦੀ ਐਸਐਸਪੀ, ਜਿਨ੍ਹਾਂ ਬੰਨਿਓ ਇਹ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਦੁਬਈ ਦੇ ਵਿੱਚ ਜਾ ਕੇ ਉਹਨੂੰ ਅਰੈਸਟ ਕਰਕੇ ਲੈ ਕੇ ਆਵਾਂਗੇ। ਦਰਅਸਲ ਦੇ ਵਿੱਚ ਇਹਨਾਂ ਗੱਲਾਂ ਦੀ ਲੋੜ ਨਹੀਂ ਪਈ ਹੈ ਔਰ ਹੁਣ ਸੰਪਰਕ ਦੇ ਵਿੱਚ ਕਿਹਦੇ ਆ ਗਿਆ Amritpal Singh Mahron? ਆਪਣੇ ਵਕੀਲ ਕੋਲ ਉਹਨੇ ਫੋਨ ਕਰ ਦਿੱਤਾ ਹੈ ਔਰ ਉਹਨਾਂ ਨੇ ਇੱਕ ਸਕੀਮ ਬਣਾਈ ਹੈ, ਪਰ ਇੱਕ ਡਰਾ ਦੇਣ ਵਾਲਾ ਖੁਲਾਸਾ ਜਿਹੜਾ ਉਹ ਵਕੀਲ ਨੇ ਕਰ ਦਿੱਤਾ ਹੈ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਪੂਰੇ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ Amritpal Singh Mahron ਅਰੈਸਟ ਨਾ ਹੋਵੇ, ਬਹੁਤ ਸਾਰੀਆਂ ਖਬਰਾਂ ਵੀ ਸੁਣੀਆਂ ਤੁਸੀਂ ਔਰ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਵਕੀਲ ਕਹਿ ਰਹੇ ਨੇ, ਕਹਿੰਦੇ ਪਹਿਲਾਂ ਅਸੀਂ ਹਾਈ ਕੋਰਟ ਦੇ ਅੰਦਰ ਰਿਟ ਪਾਵਾਂਗੇ ਤਾਂ ਕਿ ਪੰਜਾਬ ਦੀ ਪੁਲਿਸ ਉਹਦਾ ਐਨਕਾਊਂਟਰ ਨਾ ਕਰ ਦੇ। ਡਰਾ ਦੇਣ ਵਾਲਾ ਖੁਲਾਸਾ ਕਰ ਰਹੇ ਨੇ ਵਕੀਲ ਅੰਮ੍ਰਿਤਪਾਲ ਸਿੰਘ ਦੇ ਕਿ ਭਾਈ ਪੰਜਾਬ ਦੀ ਪੁਲਿਸ Amritpal Singh Mahron ਦਾ ਐਨਕਾਊਂਟਰ ਵੀ ਕਰ ਸਕਦੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਲੋਕ ਕਹਿ ਰਹੇ ਸੀ ਕਿ Amritpal Singh Mahron ਅਰੈਸਟ ਨਹੀਂ ਹੋਣਾ ਚਾਹੀਦਾ, ਯਾਨੀ ਹੱਕ ਵਿੱਚ ਬੋਲ ਰਹੇ ਸੀ, ਉਹੀ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਠੇਸ ਵੀ ਲੱਗ ਸਕਦੀ ਹੈ। ਖੁਦ ਵਕੀਲ ਕਹਿ ਰਹੇ ਨੇ, ਮੈਂ ਤੁਹਾਨੂੰ ਸੁਣਾਉਂਗਾ ਇਸ ਵੀਡੀਓ ਦੇ ਅੰਦਰ ਕਿ ਭਾਈ ਸਾਨੂੰ ਡਰ ਹੈ ਕਿ Amritpal Singh Mahron ਦਾ ਐਨਕਾਊਂਟਰ ਨਾ ਹੋ ਜੇ। ਇਹ ਗੱਲ ਵਕੀਲ ਕਿਉਂ ਕਹਿ ਰਹੇ ਨੇ? ਕਿਉਂਕਿ ਪੰਜਾਬ ਦੀ ਪੁਲਿਸ ਦੇ ਇਰਾਦੇ ਕਹਿੰਦਾ ਸਾਨੂੰ ਲੱਗ ਰਹੇ ਨੇ ਕਿ ਭਾਈ Amritpal Singh Mahron ਦਾ ਐਨਕਾਊਂਟਰ ਵੀ ਹੋ ਸਕਦਾ ਹੈ। ਇਹ ਵੀ ਬਹੁਤ ਵੱਡਾ ਡਰਾ ਦੇਣ ਵਾਲਾ ਖੁਲਾਸਾ ਅੰਮ੍ਰਿਤਪਾਲ ਸਿੰਘ ਦੇ ਵਕੀਲ ਕਰ ਰਹੇ ਨੇ। ਤਾਂ ਕੌਣ ਨੇ ਉਹਨਾਂ ਦੇ ਵਕੀਲ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਔਰ ਉਸ ਤੋਂ ਬਾਅਦ ਜਿਹੜੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਉਹ ਬੜੀ ਹੀ ਅਹਿਮ ਹੈ, ਸੁਣੋ ਜਰਾ ਧਿਆਨ ਦੇ ਨਾਲ।
ਆ ਇਹਨੂੰ ਜੇ ਫੋਲੋ ਕਰਦੇ ਨੇ ਤੇ ਭਾਜੀ ਬੈਡ ਐਗਜ਼ਾਮਪਲ ਸਮਾਜ 'ਚ ਜਾ ਰਹੀ ਹੈ।
ਲੇਕਿਨ ਭਾਜੀ, ਐਸਐਸਪੀ ਕਹਿ ਰਹੇ ਹੈ ਕਿ ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਭੱਜ ਚੁੱਕਿਆ ਹੈ। ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਮੈਸੇਜ ਆਇਆ, ਤੁਸੀਂ ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ। ਕਿੱਥੇ ਨੇ ਮਹਿਰੋਂ, ਕਿੱਥੇ ਨੇ?
ਟੂ ਬੀ ਵੈਰੀ ਫਰੈਂਕ, ਹੁਣ ਮੈਂ ਜੇਕਰ ਆਪਾਂ ਇਨਵੈਸਟੀਗੇਸ਼ਨ ਏਜੰਸੀ ਦੀ ਗੱਲ ਗੱਲ ਕਰੀਏ ਤਾਂ ਇਨੀਸ਼ੀਅਲੀ ਜਿਹੜਾ ਪਰਚਾ ਦਰਜ ਕੀਤਾ, ਉਹ ਕੀਤਾ against unknown person. Dead body ਮਿਲੀ ਹੈ ਸਸਪੀਸ਼ੀਅਸ ਹਾਲਾਤਾਂ 'ਚ। ਇਨੀਸ਼ੀਅਲੀ ਜਿਹੜੇ ਲੇਡੀ ਆਫੀਸਰ ਐਸਐਸਪੀ ਬਠਿੰਡਾ ਨੇ, ਮੈਂ ਉਹਨਾਂ ਦੀਆਂ ਪ੍ਰੈਸ ਕਾਨਫਰੰਸਿਸ ਸੁਣੀਆਂ ਨੇ, ਇਨੀਸ਼ੀਅਲੀ ਉਹਨਾਂ ਨੇ ਕਿਹਾ ਕਿ ਜੀ ਇੱਕ ਇੱਕ ਭਾਈ ਜਸਪ੍ਰੀਤ ਸਿੰਘ ਮਹਿਰੋਂ, ਇੱਕ ਨਿਮਰਤਜੀਤ ਸਿੰਘ ਭਾਈ, ਵੀ ਇੱਕ ਨੇ ਕਮਰ ਕੱਸਾ ਲੈ ਕੇ ਤੇ ਉਹਨਾਂ ਨੇ ਉਹਨੂੰ ਸਟ੍ਰੈਂਗੂਲੇਟ ਕਹਿ ਦਿੰਦੇ ਆ, ਵੀ ਉਹਦਾ ਗਲਾ ਜਿਹੜਾ ਹੈ ਉਹ ਦਬਾਇਆ। ਸੋ ਹੁਣ ਰਾਈਟ now ਸਬਸੀਕੁਐਂਟ ਡਿਵੈਲਪਮੈਂਟ ਇੱਕ ਆਈ, ਕਿਉਂਕਿ ਉਹਨਾਂ ਨੇ ਪੁਲਿਸ ਰਿਮਾਂਡ ਲੈ ਲਿਆ ਸੀ। ਪੁਲਿਸ ਰਿਮਾਂਡ ਲੈ ਕੇ ਇੱਕ ਨਵੀਂ ਸਟੋਰੀ ਇੱਕ ਸਾਹਮਣੇ ਆਈ। ਉਹ ਕੀ ਆਈ ਕਿ ਪਹਿਲੇ ਦਿਨ ਤਾਂ ਇਹ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਨਸਪੀਰੇਟਰ ਨੇ ਬੇਸਿਕਲੀ। ਹੁਣ ਜੇਕਰ ਅਸੀਂ ਗੱਲ ਕਰੀਏ ਕਿ ਅਸੀਂ ਅੱਗੇ ਵੀ ਡਿਸਕਸ ਕਰ ਰਹੇ ਸੀ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਹੋ ਕੇ ਉਹ ਮੰਨ ਲਓ ਕਨਫੈਸ਼ਨ ਕਰ ਦਿੰਦਾ ਜਾਂ ਐਡਮਿਸ਼ਨ ਕਰ ਲੈਂਦਾ, ਕੀ ਇਨਵੈਸਟੀਗੇਸ਼ਨ ਏਜੰਸੀ ਨੂੰ ਉਹਦੀ ਉਸ ਐਡਮਿਸ਼ਨ, ਕਨਫੈਸ਼ਨ ਜਾਂ ਕੀ ਉਹ ਕਿਸ ਜਰੀਏ ਉਹਨਾਂ ਤੱਕ ਪਹੁੰਚਿਆ? ਅੱਜ ਕੱਲ ਤੁਹਾਡੀ ਏ ਆਈ ਨੇ ਬੜੀ ਡਿਵੈਲਪਮੈਂਟ ਹੋ ਗਈ ਹੈ। ਸੋ ਕੀ ਉਹਦੇ ਤੇ ਇਨਵੈਸਟੀਗੇਸ਼ਨ ਏਜੰਸੀ ਨੂੰ ਰਿਲਾਈ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਪਰ ਮਹਿਰੋਂ ਦੇਖਦਾ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਸਾਨੂੰ ਪੂਰੀ ਚੜ੍ਹਦੀ ਕਲਾ 'ਚ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਭਾਵੇਂ ਤੁਸੀਂ ਮੈਨੂੰ ਬੇਲ 'ਚ ਲੈ ਲਓ, ਐਂਟੀਸਪੇਟਰੀ ਵੀ ਦੇਖੋ, ਇਹ ਤਾਂ ਰਾਈਟ ਹੈ ਹੀ ਹੈ, ਭਾਵੇਂ ਮੈਨੂੰ ਤੁਸੀਂ ਕਹੋਗੇ ਵੀ ਭਾਵੇਂ ਕਿਸੇ ਕੋਰਟ 'ਚ ਐਪਲੀਕੇਸ਼ਨ ਲਾ ਕੇ ਸਰੈਂਡਰ ਕਰਨਾ ਹੈ। ਸੋ ਅਸੀਂ ਆਪਣੀ ਲੀਗਲ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਇਸ ਇਸ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ।
ਭਾਜੀ, ਅਹ, ਘੁੰਮਣ ਭਾਜੀ ਨੇ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਹੈ ਕਿ ਬੇਲ ਅਕੋਰਡਿੰਗ ਜਾਂ ਫਿਰ ਉਹਨਾਂ ਨਾਲ ਕੋਈ ਹੋਰ ਗੱਲਬਾਤ ਹੋਈ ਹੈ, ਜਿਹੜਾ ਵੀ ਸਰਕਮਸਟੈਂਸ ਹੋਏ, ਜਿੱਦਾਂ ਭਾਜੀ ਕਹਿ ਰਹੇ ਕਿ it's a part of investigation, ਕੋਈ ਗੱਲਬਾਤ ਹੋਈ ਹੈ ਕਿ ਸੱਤ ਤਰੀਕ, ਅੱਠ ਤਰੀਕ, ਨੌਂ ਤਰੀਕ ਨੂੰ ਕਮਲ ਕੌਰ ਗਾਇਬ ਹੋ ਜਾਂਦੀ ਹੈ ਜੀ। ਉਹਨਾਂ ਨੇ ਕੁਝ ਦੱਸਿਆ ਕਿ ਕੋਈ ਗੱਲਬਾਤ ਹੋਈ, ਉਹਨਾਂ ਦੇ ਘਰ ਗਏ ਜਾਂ ਕਿਸ ਤਰ੍ਹਾਂ?
ਦੇਖੋ, ਮੈਂ ਡਾਕਟਰ ਸਾਹਿਬ ਇਸ ਚੀਜ਼ ਲਈ ਮਾਫੀ ਮੰਗੂਗਾ ਕਿਉਂਕਿ ਇੱਕ ਅਸੀਂ ਵੀ ਸਬਜੈਕਟ ਪੜ੍ਹਿਆ ਪ੍ਰੋਫੈਸ਼ਨਲ ਐਥਿਕਸ, ਉਹਦੇ ਵਿੱਚ ਪ੍ਰੋਫੈਸ਼ਨਲੀ ਜਿਹੜਾ ਸਾਡਾ ਇਹ ਚੀਜ਼ ਜਿਹੜੀ ਹੈ ਮੈਂ ਡਿਸਕਲੋਜ਼ ਤਾਂ ਕੋਈ ਨਹੀਂ ਕਰਾਂਗਾ ਕਿਉਂਕਿ ਉਹ ਤੁਸੀਂ ਆਪ ਸਿਆਣੇ, ਕਿਉਂਕਿ ਕਲਾਇੰਟ ਦਾ ਇਹ ਸਾਨੂੰ ਭੇਤ ਜਿਹੜਾ ਸਹੁੰ ਚੁੱਕੀ ਹੈ। ਬਟ ਹਾਂ, ਸਾਡੀ ਇਹ ਜ਼ਰੂਰ ਤੈਅ ਹੋਈ ਹੋਈ ਹੈ ਕਿ ਜਿਸ ਦਿਨ ਅਸੀਂ ਸਰੈਂਡਰ ਕਰਾਂਗੇ ਜਾਂ ਜੇ ਉਹ ਬਾਹਰ ਨੇ, ਜੇ ਲੈ ਕੇ ਆਉਣੇ ਨੇ, ਉਸ ਤੋਂ ਪਹਿਲਾਂ ਮੈਂ ਇੱਕ ਰਿਟ ਪਾਉਂਗਾ, ਮੈਂ ਬਕਾਇਦਾ ਉਹਦੇ ਚ ਪ੍ਰੋਟੈਕਸ਼ਨ ਆਰਡਰ ਲਵਾਂਗਾ, ਕਿਉਂਕਿ ਮੈਨੂੰ ਇਹ ਖਦਸ਼ਾ ਹੈ ਕਿ ਜਿਹੜਾ ਇਨਕਾਊਂਟਰ ਹੈ ਉਹ ਵੀ ਹੋ ਸਕਦਾ ਹੈ, ਕਿਉਂਕਿ ਅੱਜ ਕੱਲ ਇਨਕਾਊਂਟਰ ਬੜਾ ਪੰਜਾਬ ਦੇ ਵਿੱਚ ਇਹ ਹੋ ਚੁੱਕਿਆ, ਆਮ ਹੋ ਚੁੱਕਿਆ। ਸੋ ਸਾਡੀ ਸਟ੍ਰੈਟਜੀ ਰਹੇਗੀ ਕਿ ਅਸੀਂ ਉਹਦੀ ਐਲਓਸੀ ਕੈਂਸਲ ਕਰਵਾ ਕੇ ਅਸੀਂ ਡਾਇਰੈਕਟ ਕੋਰਟ ਦੇ ਵਿੱਚੋਂ ਆਗਿਆ ਲਈਏ ਕਿ ਅਸੀਂ ਸਰੈਂਡਰ ਕਰਾਂਗੇ, ਤੇ ਕੋਰਟ ਦੇ ਉਸ ਤੋਂ ਬਾਅਦ ਜਿੰਨਾ ਟਾਈਮ ਪੁਲਿਸ ਕਸਟਡੀ 'ਚ ਰਹੇਗਾ, ਉਹ ਪੁਲਿਸ ਕਸਟਡੀ ਦੇ ਵਿੱਚ ਸਟੇਟ ਐਫੀਡੇਵਿਟ ਐਂਟਰ ਕਰੇ ਕਿ ਉਹਦੀ ਜਿਹੜੀ ਪ੍ਰੋਟੈਕਸ਼ਨ ਸੇਫਟੀ ਹੈ ਵਿਦ ਰਿਗਾਰਡ ਟੂ ਲਾਈਫ, ਉਹ ਜਿਹੜੀ ਹੈ ਉਹ ਸੇਫ ਜਿਹੜੀ ਹੋਈ।
ਤਾਂ ਹੁਣ ਜਿਹੜੇ ਵਕੀਲ ਸਾਹਿਬ ਨੇ, ਇਹ ਘੁੰਮਣ ਸਾਹਿਬ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ, ਉਹਨਾਂ ਨੇ ਕਿਹਾ ਵੀ ਪਹਿਲਾਂ ਕੋਰਟ ਦੇ ਅੰਦਰ ਰਿਟ ਪਾਵਾਂਗੇ, ਉਸ ਤੋਂ ਬਾਅਦ ਉਹਦੀ ਪ੍ਰੋਟੈਕਸ਼ਨ ਲਵਾਂਗੇ। ਸਾਨੂੰ ਡਰ ਹੈ ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਆਮ ਹੋ ਰਿਹਾ ਜਿਹੜਾ ਕਿ ਐਨਕਾਊਂਟਰ ਕਰ ਰਹੀ ਹੈ ਪੰਜਾਬ ਦੀ ਪੁਲਿਸ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜੇ ਐਨਕਾਊਂਟਰ ਪੰਜਾਬ ਦੇ ਅੰਦਰ ਹੋਏ ਨੇ ਉਹ ਤਾਂ ਸਾਰਾ ਪੰਜਾਬ ਹੀ ਜਾਣਦਾ। ਇਸ ਕਰਕੇ ਉਹ ਕਹਿੰਦੇ ਭਾਈ ਸਾਨੂੰ ਡਰ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਐਨਕਾਊਂਟਰ ਨਾ ਕਰਦੇ ਪੰਜਾਬ ਦੀ ਪੁਲਿਸ, ਇਸ ਕਰਕੇ ਅਸੀਂ ਉਹਨੂੰ ਸਰੈਂਡਰ ਕਰਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚੋਂ ਰਿਟ ਪਾ ਕੇ ਉਹਦੀ ਪ੍ਰੋਟੈਕਸ਼ਨ ਲਵਾਂਗੇ, ਕਿਉਂਕਿ ਉਹਦੀ ਸੇਫਟੀ ਜ਼ਰੂਰੀ ਹੈ। ਜੇਕਰ ਦੁਬਈ ਦੇ ਵਿੱਚੋਂ ਜਾਂ ਕਿਤੋਂ ਵੀ ਉਹਨੂੰ ਲੈ ਕੇ ਆਉਣਾ ਹੈ, ਉਹ ਤਾਂ ਉਹਨਾਂ ਦੇ ਨਾਲ ਸੰਪਰਕ ਹੋਇਆ, ਉਹਨਾਂ ਨੂੰ ਪਤਾ ਵੀ ਕਿੱਥੇ ਹੈ। ਤਾਂ ਵਕੀਲ ਸਾਹਿਬ ਨੇ ਤਾਂ ਸਾਫ਼ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਰੈਂਡਰ ਜ਼ਰੂਰ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਨਾਲ ਉਹਦੀ ਗੱਲ ਹੋ ਗਈ ਹੈ। ਔਰ ਇਹ ਅੱਜ ਦੀ ਬਹੁਤ ਵੱਡੀ ਖਬਰ ਹੈ, ਕਿਉਂਕਿ ਬਾਕੀ ਲੋਕਾਂ ਦੇ ਵਿੱਚ ਬਹੁਤ ਵੱਡਾ ਸ਼ੋਸ਼ਾ ਚੱਲ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਡਰ ਗਿਆ ਜੀ, ਫਲਾਨਾ ਜੀ। ਹੋ ਸਕਦਾ ਇਹਨਾਂ ਗੱਲਾਂ ਦੇ ਨਾਲ ਉਸ ਬੰਦੇ ਨੂੰ ਠੇਸ ਲੱਗੀ ਹੋਵੇ ਕਿ ਭਾਈ ਮੈਨੂੰ ਜਿਹੜਾ ਕਿ ਪਿੱਛੇ ਬਦਨਾਮ ਕੀਤਾ ਜਾ ਰਿਹਾ ਪੰਜਾਬ ਦੇ ਅੰਦਰ, ਇਸ ਕਰਕੇ ਖੁਦ ਹੀ ਉਹ ਆਪਣੇ ਆਪ ਨੂੰ ਸਰੈਂਡਰ ਕਰਨਾ ਚਾਹੁੰਦੇ ਹੋਣਗੇ, ਕਿਉਂਕਿ ਉਹਨਾਂ ਨੇ ਕਿਹਾ ਚਾਹੇ ਬੇਲ ਚ ਲੈ ਲਓ, ਚਾਹੇ ਸਰੈਂਡਰ ਕਰਵਾ ਲਓ, ਜੋ ਮਰਜ਼ੀ ਕਰ ਲਓ, ਮੈਂ ਤਿਆਰ ਹਾਂ। ਯਾਨੀ ਆਪਣੇ ਵਕੀਲ ਦੇ ਨਾਲ ਉਹਨੇ ਰਾਬਤਾ ਕੀਤਾ, ਉਹਨਾਂ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਤਾਂ ਹੁਣ ਪੰਜਾਬ ਦੇ ਲੋਕਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਕੀ ਰਾਏ ਹੈ? ਚਾਹੇ ਉਹ ਦੁਬਈ ਦੇ ਵਿੱਚ ਹੈ, ਚਾਹੇ ਉਹ ਕਿਤੇ ਹੋਰ ਹੈ, ਉਹਨਾਂ ਦੇ ਵਕੀਲ ਦੇ ਨਾਲ ਤਾਂ ਉਹਨਾਂ ਦੀ ਗੱਲ ਹੋ ਚੁੱਕੀ ਹੈ, ਤਾਂ ਗੱਲ ਤੈਅ ਹੈ, ਪਰ ਪੰਜਾਬ ਦੇ ਲੋਕ ਕੀ ਕਹਿੰਦੇ ਨੇ ਇਹ ਵੀ ਸੁਣ ਲੈਣਾ ਜ਼ਰੂਰੀ ਹੈ। ਤਾਂ ਮੈਂ ਚਾਹੂੰਗਾ ਕਿ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦੇਣੀ ਹੈ ਕਿ ਪੰਜਾਬ ਦੀ ਪੁਲਿਸ ਨੂੰ ਲੈ ਕੇ ਜਿਵੇਂ ਵਕੀਲ ਕਹਿ ਰਹੇ ਨੇ ਕਿ ਐਨਕਾਊਂਟਰ ਨਾ ਕਰ ਦੇਣ, ਔਰ ਦੂਜੇ ਪਾਸੇ Amritpal Singh Mahron ਸਰੈਂਡਰ ਕਰਨ ਜਾ ਰਹੇ ਨੇ, ਬਹੁਤ ਵੱਡੀ ਖਬਰ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਗਾਇਸ, ਤੇ ਆ ਸੀਗੀ ਅੱਜ ਦੀ ਵੀਡੀਓ, ਜਿਸ ਤਰ੍ਹਾਂ ਕਿ ਅੰਮ੍ਰਿਤਪਾਲ ਮਹਿਰੂ ਦੀ ਉਹਨਾਂ ਦੇ ਵਕੀਲ ਦੇ ਨਾਲ ਵੀ ਗੱਲ ਹੋਈ ਆ ਤੇ ਉਹਨਾਂ ਨੇ ਆਪਣੇ ਵਕੀਲ ਨੂੰ ਵੀ ਕਿਹਾ ਵਾ ਕਿ ਜੀ ਮੈਂ ਸਰੈਂਡਰ ਕਰਨ ਨੂੰ ਤਿਆਰ ਵਾ।
ਧੰਨਵਾਦ।
ਹੂੰ
ਲੇਕਿਨ ਦੂਸਰੀ ਸਾਈਡ ਤੇ ਤੁਸੀਂ ਦੇਖੋ ਜਿਸ ਤਰ੍ਹਾਂ ਕਿ ਵਾਕਈ ਪੰਜਾਬ ਦੇ ਵਿੱਚ ਇਨਕਾਊਂਟਰ ਜਿਹੜੇ ਆ ਉਹ ਬਹੁਤ ਜ਼ਿਆਦਾ ਹੋ ਰਹੇ ਆ। ਜਿਸ ਤਰ੍ਹਾਂ ਕਿ ਹੁਣ ਅੰਮ੍ਰਿਤਪਾਲ ਮਹਿਰੂ ਭਲੇ ਦੁਬਈ ਦੇ ਵਿੱਚ ਵਾ, ਠੀਕ ਹੈ ਨਾ, ਜਿੱਥੇ ਵੀ ਉਹ ਵਿਦੇਸ਼ ਦੇ ਵਿੱਚ ਆ, ਦੇਖੋ ਇੱਕ ਡਰ ਤੇ ਹੁੰਦਾ ਹੈ ਨਾ ਕਿ ਆ ਨਾ ਨਾ ਹੋਣ ਕਿ ਪੁਲਿਸ ਵਾਲੇ ਫੇਕ ਇਨਕਾਊਂਟਰ ਜਿਹੜਾ ਉਹ ਕਰ ਦੇਣ। ਤੇ
ਦੇਖੋ ਜੀ, ਸਭ ਤੋਂ ਪਹਿਲੇ ਮੈਂ ਗੱਲ ਕਰਾਂਗਾ ਕਿ ਉਹ ਗੁਰੂ ਦਾ ਸਿੱਖ ਆ। ਅਗਰ ਉਹ ਡਰਨ ਵਾਲਿਆਂ 'ਚ ਹੁੰਦਾ, ਉਹਦਾ ਕੈਮਰਾ ਆ ਕੇ ਉਹ ਇਹ ਜ਼ਿੰਮੇਵਾਰੀ ਲੈਂਦਾ ਹੀ ਨਾ, ਠੀਕ ਹੈ ਨਾ।
ਹਾਂ ਲੈਂਦਾ ਹੀ ਨਾ।
ਦੂਸਰੀ ਗੱਲ ਮੈਂ ਇਹ ਕਰਾਂਗਾ ਕਿ ਦੇਖੋ ਜੀ, ਐਸਐਸਪੀ ਬਠਿੰਡਾ ਵਾਲੇ ਆ, ਬਠਿੰਡੀ ਵਾਲੇ ਨੇ, ਉਹਨਾਂ ਨੇ ਕੀ ਜੀ ਕਿਹਾ ਕਿ ਅਸੀਂ ਦੁਬਈਓਂ ਜਾ ਕੇ ਵੀ ਜਿਹੜਾ ਕਿ ਅਰੈਸਟ ਕਰ ਲਿਆਵਾਂਗੇ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਬੰਦਾ ਪੰਜਾਬ ਜਾਂ ਪੰਜਾਬ ਦੀ ਨਸਲ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰਦਾ ਵਾ, ਪੰਜਾਬ ਦੀ ਪੁਲਿਸ ਸਪੈਸ਼ਲੀ ਉਹਦੇ ਇੰਨਾ ਖਿਲਾਫ ਕਿਉਂ ਚਲੇ ਜਾਂਦੀ ਆ? ਦੂਸਰੀ ਸਾਈਡ ਤੇ ਆਪਾਂ ਵੇਖਦੇ ਆ ਕਿ ਏਡੇ ਏਡੇ ਵੱਡੇ ਬਲਾਤਕਾਰੀ ਬਾਬੇ, ਕਰੋੜਾਂ ਅਰਬਾਂ ਰੁਪਇਆਂ ਦਾ ਜਿਹੜਾ ਕਿ ਸਕੈਮ ਕਰਨ ਵਾਲੇ ਲੋਕ, ਕਰਪਸ਼ਨ ਪੀਪਲ ਜਿਹੜੇ ਕਿ ਫੜੇ ਹੋਏ ਨੇ, ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਉਹਨਾਂ ਨੂੰ ਪਰੋਲਾਂ ਦੇ ਦਿੱਤੀਆਂ ਜਾਂਦੀਆਂ ਸਰਕਾਰਾਂ ਵੱਲੋਂ। ਔਰ ਦੂਸਰੀ ਸਾਈਡ ਤੇ ਜਿਹੜਾ ਕੋਈ ਬੰਦਾ ਪੰਜਾਬ ਦੀ ਹੱਕ ਵਾਸਤੇ ਆਵਾਜ਼ ਚੁੱਕਦਾ ਵਾ, ਉਹਦੇ ਪਿੱਛੇ ਏਡੀ ਜ਼ੋਰ ਚੋਟੀ ਦਾ ਜ਼ੋਰ ਲਾ ਕੇ ਪੈ ਜਾਂਦੇ ਨੇ ਯਾਰ।
ਅੱਛਾ, ਤੁਸੀਂ ਆਹ ਦੇਖੋ, ਫਿਰ ਇਹ ਕੰਮ ਸਰਕਾਰਾਂ ਖੁਦ ਕਰ ਦੇਣ। ਇਹੋ ਜਿਹੀਆਂ ਚੀਜ਼ਾਂ ਤੇ ਅਗਰ ਸਰਕਾਰਾਂ ਨੇ ਬੈਨ ਲਾਇਆ ਹੁੰਦਾ, ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੂ ਦਾ ਇੰਸਟਾਗ੍ਰਾਮ ਅਕਾਊਂਟ ਤੇ ਇਹਨਾਂ ਨੇ ਬੈਨ ਕਰ ਦਿੱਤਾ, ਤੇ ਜੇ ਇਹਨਾਂ ਨੇ ਆਹ ਚੀਜ਼ਾਂ ਬੈਨ ਕੀਤੀਆਂ ਹੁੰਦੀਆਂ, ਆਹ ਅਕਾਊਂਟ ਬੈਨ ਕੀਤੇ ਹੁੰਦੇ, ਤੇ ਆਹ ਨੌਬਤ ਕਿਉਂ ਆਂਦੀ?
ਹੂੰ ਨੌਬਤ ਨਹੀਂ ਆਉਂਦੀ।
ਇਹ ਨੌਬਤ ਕਦੇ ਵੀ ਨਹੀਂ ਆਂਦੀ। ਤੇ ਫਿਰ ਜਦੋਂ ਸਰਕਾਰਾਂ ਨੇ ਨਹੀਂ ਕਰਨਾ ਤੇ ਫਿਰ ਕਿਸੇ ਨਾ ਕਿਸੇ ਨੇ ਤੇ ਕਰਨਾ ਹੈ ਨਾ। ਤੇ ਬਾਕੀ ਕਿ ਹਾਂ
ਕਿੰਨੀ ਕੁ ਦੇਰ, ਦੇਖੋ ਨਾ ਕਿੰਨੀ ਕੁ ਦੇਰ। ਅੱਛਾ, ਮੈਂ ਉਹਨਾਂ ਦਾ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਪੰਜ ਸੱਤ ਸਾਲ ਹੋ ਗਏ ਇਹੀ ਕੁਛ ਹੀ ਵੇਖ ਰਹੇ ਆ, ਤੇ ਵੇਖਦੇ ਵੇਖਦੇ ਸਾਡੀ ਜਿਹੜੀ ਨਵੀਂ ਨਸਲ ਹੈ ਨਾ, ਉਹ ਤਬਾਹ ਹੋ ਚੁੱਕੀ ਹੈ, ਠੀਕ ਹੈ ਨਾ।
ਹੂੰ ਉਹ ਤਬਾਹ ਹੋ
ਜੇ ਹੁਣ ਵੀ ਇਹ ਸਟੈਂਡ ਨਾ ਲੈਂਦੇ ਜਾਂ ਨਾ ਲਿਆ ਤੇ ਕੰਮ ਬਹੁਤ ਅਗਾਂਹ ਟੁਰ ਜਾਏਗਾ, ਠੀਕ ਹੈ।
ਤੁਸੀਂ ਆਹ ਦੇਖੋ ਕਿ ਉਸ ਸਿੱਖ ਦੀ ਹਿੰਮਤ ਚੈੱਕ ਕਰੋ, ਅੰਮ੍ਰਿਤਪਾਲ ਮਹਿਰੂ ਦੀ ਹਿੰਮਤ ਚੈੱਕ ਕਰੋ ਕਿ ਫਿਰ ਉਹ ਲਾਈਵ ਆ ਕੇ ਕਹਿ ਰਿਹਾ ਕਿ ਉਹ ਜ਼ਿੰਮਾ ਲੈ ਰਿਹਾ ਕਿ ਹਾਂ, ਅਸੀਂ ਕੀਤਾ ਵਾ, ਤੁਸੀਂ ਜੋ ਸਾਨੂੰ ਸਜ਼ਾ ਦਵੋਗੇ ਨਾ, ਅਸੀਂ ਉਹ ਸਜ਼ਾ ਭੁਗਤਣ ਲਈ ਵੀ ਤਿਆਰ ਵਾ, ਕਿਉਂਕਿ ਅਸੀਂ ਇੱਕ ਗੰਦ ਖਤਮ ਕੀਤਾ ਹੈ ਪੰਜਾਬ 'ਚੋਂ, ਅਸੀਂ ਗੰਦ ਮੁਕਾਇਆ ਹੈ।
ਹਾਂ, ਤਿਆਰ ਆ। ਔਰ ਬਿਲਕੁਲ ਉਹਨਾਂ ਨੂੰ ਪ੍ਰਾਊਡ ਹੈ ਇਸ ਚੀਜ਼ ਦਾ, ਠੀਕ ਹੈ,
ਤੇ ਵਾਕਈ ਤੁਸੀਂ ਦੇਖੋ ਕਿ ਅਗਰ ਆਹ ਚੀਜ਼ ਖਤਮ ਹੋਈ ਆ, ਇੱਕ ਚੀਜ਼ ਇੱਕ ਖਤਮ ਹੋਣ ਦੇ ਨਾਲ ਕਿੰਨੀਆਂ ਜਿਹੜੀਆਂ ਉਹ ਸੁਧਰ ਗਈਆਂ, ਜਿਨ੍ਹਾਂ ਦੇ ਸਿਰ ਦੇ ਉੱਤੇ ਕਦੀ ਚੁੰਨੀ ਨਹੀਂ ਸੀਗੀ, ਉਹਨਾਂ ਦੇ ਸਿਰ ਦੇ ਉੱਤੇ ਵੀ ਅੱਜ ਚੁੰਨੀ ਆ ਗਈ ਹੈ ਤੇ ਉਹ ਚੁੰਨੀਆਂ ਲੈ ਲੈ ਕੇ ਜਿਹੜੀ ਆ ਉਹ ਮਾਫੀ ਮੰਗ ਮੰਗੀ ਜਾ ਰਹੀ ਆ।
ਸੌ ਸੁਧਰ ਗਏ। ਅੱਛਾ,
ਇੱਥੋਂ ਕੀ ਸਾਬਤ ਹੁੰਦਾ ਹੈ ਕਿ ਵਧੀਆ ਕੰਮ ਹੋਇਆ ਹੈ ਨਾ।
ਕਹਿਣ ਵਾਲੇ ਜੋ ਮਰਜ਼ੀ ਆਖਣ, ਲੇਕਿਨ ਮੈਂ ਭਾਈ ਦੀ Amritpal Singh Mahron ਦਾ ਉਹ ਸੁਣਿਆ ਨਾ, ਲਾਈਵ ਸੁਣਿਆ ਜੋ ਉਹਨਾਂ ਨੇ ਕਿਹਾ, ਤੇ ਉਹਨਾਂ ਦੇ ਚਿਹਰੇ ਤੇ, ਉਹਨਾਂ ਦੀ ਆਵਾਜ਼ 'ਚ ਇੱਕ ਡਿਫਰੈਂਟ ਕੌਨਫੀਡੈਂਸ ਸੀਗਾ ਕਿ ਉਹਨਾਂ ਨੇ ਪੰਜਾਬ ਵਾਸਤੇ ਕੁਝ ਚੰਗਾ ਕੀਤਾ ਹੈ, ਠੀਕ ਹੈ,
ਹਾਂਜੀ, ਹੂੰ ਕੌਨਫੀਡੈਂਸ। ਉਹਨਾਂ ਨੇ ਪੰਜਾਬ ਦੀ ਅਗਲੀ ਜਿਹੜੀ ਯੂਥ ਆ, ਅਗਲੀ ਜਿਹੜੀ ਜਵਾਨੀ ਆ ਨਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ।
ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਨਾ। ਔਰ ਸਪੈਸ਼ਲੀ ਜਿਹੜੇ ਦੋ ਭਾਈ ਅਰੈਸਟਡ ਕੀਤੇ ਗਏ ਨੇ, ਅਰੈਸਟ ਹੋਏ ਨੇ ਇਸ ਜਗ੍ਹਾ ਇਸ ਵਾਕਿਏ ਦੇ ਵਿੱਚ, ਉਹਨਾਂ ਨੇ ਕਲੀਅਰਲੀ ਕਿਹਾ ਕਿ ਉਹ ਮੇਰੀ ਸੱਜੀ ਖੱਬੀ ਬਾਂਹ ਨੇ, ਠੀਕ ਹੈ, ਉਹ ਮੇਰਾ ਸਭ ਕੁਝ ਨੇ, ਠੀਕ ਹੈ ਨਾ।
ਹੂੰ ਹਾਂਜੀ, ਉਹ ਸਭ ਕੁਝ।
ਤੇ ਗੱਲ ਕਰਾਂਗੇ,
ਅੱਛਾ, ਉਹਨਾਂ ਨੇ ਆ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਵਾ ਕਿ ਜਿਹੜੇ ਇਨਕਾਊਂਟਰ ਹੋ ਰਿਹਾ ਸੀ, ਸਭ ਤੋਂ ਪਹਿਲਾਂ ਤੇ ਹਾਈ ਕੋਰਟ ਤੋਂ ਜਿਹੜਾ ਪ੍ਰੋਟੈਕਸ਼ਨ ਲਵਾਂਗੇ ਤਾਂ ਕਿ ਹਾਂ ਪ੍ਰੋਟੈਕਸ਼ਨ।
ਹਾਂਜੀ ਹਾਂਜੀ, ਉਹਨਾਂ ਪਟੀਸ਼ਨ ਪਾਉਣਗੇ ਨਾ ਕਿ ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਜਾਂ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਿ ਪੁਲਿਸ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੀ ਆ।
ਹਾਂਜੀ, ਕਿਉਂਕਿ ਆ ਵੀ ਤੇ ਡਰ ਹੈ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਵੀ ਉਹ ਇਨਕਾਊਂਟਰ ਨਾ ਕਰ ਦੇਣ, ਹੋ ਸਕਦਾ ਹੀ ਵੇ
ਅਸਲ ਪਟੀਸ਼ਨ ਪਾਉਣ ਦਾ ਮਤਲਬ ਕੀ ਹੋਏਗਾ? ਹਾਈ ਕੋਰਟ ਵੱਲੋਂ ਜਿਹੜਾ ਕਿ ਆਰਡਰ ਜਾਰੀ ਕਰ ਦਿੱਤਾ ਜਾਏਗਾ, ਅਗਰ ਭਾਈ Amritpal Singh Mahron ਜਿਹੜੇ ਨੇ ਉਹ ਅਗਰ ਗ੍ਰਿਫਤਾਰੀ ਦਿੰਦੇ ਵੀ ਨੇ ਪੁਲਿਸ ਨੂੰ ਨਾ, ਠੀਕ ਹੈ, ਸਰੈਂਡਰ ਕਰਦੇ ਵੀ ਨੇ, ਤੇ ਉਹ ਅਦਾਲਤ ਵੱਲੋਂ ਪੁਲਿਸ ਵਾਲਿਆਂ ਦੀ ਜ਼ਿੰਮੇਵਾਰੀ ਹੋ ਜਾਏਗੀ ਉਹਨਾਂ ਨੂੰ ਬਾਹਿਫਾਜ਼ਤ ਅਦਾਲਤ ਤੇ ਲੈ ਕੇ ਆਣਾ ਤੇ ਵਾਪਸ ਜੇਲੇ ਜਾਂ ਜਿੱਥੇ ਵੀ ਲੈ ਕੇ ਜਾਣਾ, ਉਹ ਪੁਲਿਸ ਵਾਲੀ ਦੀ ਜ਼ਿੰਮੇਵਾਰੀ ਹੋ ਜਾਏਗੀ।
ਸਰੈਂਡਰ। ਲੇਕਿਨ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਦੱਸਿਆ ਨਾ ਕਿ ਉਹਨਾਂ ਦੇ ਵਕੀਲ ਦੇ ਨਾਲ ਉਹਨਾਂ ਦੀ ਸਾਰੀ ਗੱਲਬਾਤ ਜਿਹੜੀ ਆ ਉਹ ਹੋ ਗਈ ਆ।
ਹਾਂ, ਇਹ ਇਹਤਿਆਤੀ ਤਦਾਬੀਰ ਨੂੰ ਕਿਹਾ ਜਾਂਦਾ ਨਾ, ਉਹ ਚੀਜ਼ ਉਹ ਦੱਸ ਰਹੇ ਸਨ।
ਲੇਕਿਨ ਮੈਂ ਜੋ ਚੀਜ਼ ਦੇਖੀ ਆ ਨਾ, ਜਿੰਨੀਆਂ ਵੀ ਵੀਡੀਓਜ਼ ਦੇਖੀਆਂ, ਕਮੈਂਟਸ ਰੀਡ ਕੀਤੇ ਆ, ਹਰ ਕੋਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਮੋਢਾ ਲਾ ਕੇ ਖਲੋਤਾ ਹੋਇਆ ਤੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਗੱਲ ਕਰਦਾ ਹੋਇਆ ਨਜ਼ਰ ਆਇਆ ਹੈ।
ਹੂੰ
ਤੇ ਜਿਹੜੀ ਕੰਚਨ ਕੁਮਾਰੀ ਇਹ ਜੀ ਉਹ ਜੋ ਇਸ ਦੁਨੀਆ ਤੋਂ ਹੀ ਚਲੇ ਗਈ ਆ, ਉਸ ਦੇ ਨਾਲ ਹਰ ਕੋਈ ਖੁਸ਼ ਹੀ ਹੋ ਰਿਹਾ। ਮੈਂ ਤੇ ਹੁਣ ਤੱਕ ਜਿੰਨੇ ਵੀ ਦੇਖੇ ਨਾ, ਖੁਸ਼ ਹੁੰਦੇ ਹੀ ਦੇਖੇ ਆ ਕਿ ਇਹ ਜਿਹੜਾ ਨਾ ਮਤਲਬ ਕਿ ਇਸ ਚੀਜ਼ ਦੇ ਨਾਲ ਬਹੁਤ ਅੱਛਾ।
ਐਵੇਂ ਹੀ ਹੈ, ਐਵੇਂ ਹੀ ਹੈ।
ਇੱਕ ਆਪਾਂ ਕੱਲ ਵੀ ਵੀਡੀਓ ਦੇਖੀ ਸੀ ਕਿ ਪ੍ਰੀਤ ਜੱਟੀ ਜਿਹੜੀ ਆ, ਤੁਸੀਂ ਦੇਖ ਲਓ ਕਿ ਉਹ ਵੀ ਦੁਪੱਟਾ ਲੈ ਕੇ ਹੁਣ ਆਈ ਆ ਅੱਗੇ, ਕੈਸੀ ਗੱਲ ਆ।
ਹਾਂਜੀ, ਬਹੁਤ ਸਾਰੇ ਆਈ ਆਈ ਆ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਕਿ ਹੁਣ ਮਾਫੀ ਦੀਆਂ ਮਿਲ ਰਹੀਆਂ ਨੇ ਔਨ the camera. ਜਿਹੜੇ ਅਸ਼ਲੀਲ ਕੰਟੈਂਟ ਕਰਦੇ ਸੀ ਨਾ, ਉਹੀ ਲੋਕ ਦੇਖ ਲਓ ਤੁਸੀਂ ਅੱਜ ਉਸੇ ਹੀ ਅਕਾਊਂਟ ਤੋਂ ਬੈਠ ਕੇ ਮਾਫੀਆਂ ਮੰਗ ਰਹੇ ਨੇ, ਠੀਕ ਹੈ।
ਮਾਫੀਆ ਮੰਗ ਰਹੇ ਤੇ ਸਿਰ ਤੇ ਚੁੰਨੀਆਂ ਲਈਆਂ ਹੋਈਆਂ। ਸਭ ਤੋਂ ਵੱਡੀ ਗੱਲ ਕਿ ਸਿਰ ਤੇ ਚੁੰਨੀਆਂ ਲੈ ਕੇ, ਤੇ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ? ਬਾਕੀ ਤੁਸੀਂ ਅੱਜ ਦੀ ਵੀਡੀਓ ਤੋਂ ਰਿਲੇਟਡ ਕੀ ਕਹਿੰਦੇ ਹੋ ਗਾਇਸ? ਤੁਹਾਡਾ ਪੁਆਇੰਟ ਆਫ View ਕੀ ਆ ਅੰਮ੍ਰਿਤਪਾਲ ਮਹਿਰੋਂ ਦੇ ਰਿਲੇਟਡ? ਤੁਹਾਡੀ ਕੀ ਰਾਏ ਆ? ਪੁਆਇੰਟ ਆਫ View ਆਪਣਾ ਲਾਜ਼ਮੀ ਜਿਹੜਾ ਸਾਡੇ ਨਾਲ ਸਾਂਝਾ ਕਰਨਾ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨਾ, ਕਿਉਂਕਿ ਤੁਹਾਡੇ ਸਭ ਦੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਸੀਂ ਸਪੋਰਟ ਕਰੋਗੇ ਤਾਂ ਸਭ ਕੁਝ ਮੁਮਕਿਨ ਆ। ਬਾਕੀ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਾਡੇ ਚੈਨਲ ਨੂੰ ਸਪੋਰਟ ਕਰੋ। ਬਾਕੀ ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਰਾਖਾ।